ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਵਿੱਚ ਤੀਸਰੀ ਵਾਰ ਸਰਕਾਰ ਹੈ ਜੋ ਬਣਨ ਜਾ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਦੇ ਦਿਨ ਸਹੁੰ ਚੁੱਕਣਗੇ। ਸੋ ਉਹਨਾਂ ਦੇ ਸਹੁੰ ਚੁੱਕਣ ਦੇ ਨਾਲ ਕੈਬਨਿਟ ਦੇ ਵਿੱਚ ਕੌਣ-ਕੌਣ ਰਹਿਣਗੇ? ਸੋ ਭਾਜਪਾ ਦੇ ਵੱਲੋਂ ਜੋ ਵਿਅਕਤੀ ਨੇ ਕੈਬਨਿਟ ਦੇ ਜੋ ਸਦੱਸਿਆ ਬਣ ਸਕਦੇ ਨੇ, ਉਹਨਾਂ ਨੂੰ ਫੋਨ ਕਾਲ ਕੀਤੀ ਗਈ ਹੈ ਔਰ ਇਸ ਵਕਤ ਉਹ ਸਾਰੇ ਹੀ ਸਦੱਸਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਚਾਹ ਪੀ ਰਹੇ ਨੇ। ਸੋ ਸਦੱਸਿਆ ਕਿਹੜੇ ਹੋ ਸਕਦੇ ਨੇ, ਸੋ ਜੋ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇੱਕ ਖਾਸ ਗੱਲ ਜਿਹੜੀ ਕਿ ਪੰਜਾਬ ਦੇ ਲਈ ਹੈ ਕਿ ਪੰਜਾਬ ਦੇ ਲੁਧਿਆਣਾ ਲੋਕ ਸਭਾ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਚੁਣਾਵ ਲੜਨ ਵਾਲੇ ਰਵਨੀਤ ਸਿੰਘ ਬਿੱਟੂ ਜੋ ਰਾਜ ਸਭਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਤੇ ਉਹਨਾਂ ਨੂੰ ਵੀ ਕੋਈ ਵੱਡਾ ਮੰਤਰੀ ਮੰਡਲ ਹੈ ਜੋ ਮਿਲ ਸਕਦਾ ਹੈ। ਸੋ ਦੇਖਣਾ ਹੋਵੇਗਾ ਕਿ ਮੰਤਰੀ ਮੰਡਲ ਕਿਹੜਾ ਮਿਲੇਗਾ। ਫਿਲਹਾਲ ਤਸਵੀਰਾਂ ਹਲੇ ਧੁੰਦਲੀਆਂ ਨੇ, ਜੋ ਪੂਰੀ ਜਾਣਕਾਰੀ ਜਿਸ ਤਰ੍ਹਾਂ ਵੀ ਮਿਲੇਗੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਪਰ ਜੋ ਸੂਚੀ ਹੈ, ਸੂਚੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜੋ ਕੇਂਦਰ ਦੇ ਵਿੱਚ ਕੈਬਨਿਟ ਜੋ ਬਣਨ ਜਾ ਰਹੀ ਹੈ, ਅੱਜ ਸ਼ਪਥ ਗ੍ਰਹਿਣ ਸਮਾਰੋਹ ਹੋਣ ਜਾ ਰਿਹਾ ਹੈ, ਉਸ ਦੇ ਵਿੱਚ ਜਿਹੜੇ ਜੋ ਹਾਜ਼ਰ ਵੀ ਰਹਿਣਗੇ ਔਰ ਹੋ ਸਕਦਾ ਹੈ ਕਿ ਸਹੁੰ ਵੀ ਉੱਤੇ ਇਹਨਾਂ ਚੋਂ ਕਈ ਬੰਦੇ ਚੁੱਕਦੇ ਹੋਏ ਦਿਖਾਈ ਦੇਣਗੇ। ਸੋ ਸੰਸਦ ਦੇ ਸਦੱਸਿਆ ਨੇ ਰਾਜ ਸਭਾ ਦੇ ਵਿੱਚ ਵੀ ਲਿੱਤੇ ਨੇ ਔਰ ਜੋ ਲਿਸਟ ਹੈ, ਲਿਸਟ ਸਾਹਮਣੇ ਆ ਗਈ ਹੈ, ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ Member of Parliament ਨੇ ਔਰ ਕਿਹੜੀ ਕਿਹੜੀ ਪਾਰਟੀ ਦੇ ਨੇ, ਸੋ ਪੂਰੀ ਜਾਣਕਾਰੀ ਦੀ ਸ਼ੁਰੂਆਤ ਕਰਦੇ ਹਾਂ। ਸੋ ਰਾਜਨਾਥ ਸਿੰਘ, ਜਿਨ੍ਹਾਂ ਕੋਲ ਪਹਿਲਾਂ ਡਿਫੈਂਸ ਸੀ, ਸੋ ਇਸ ਵਾਰ ਫਿਰ ਜੋ ਉਮੀਦ ਹੈ ਕਿ ਉਹਨਾਂ ਕੋਲੋਂ ਦੁਬਾਰਾ ਜੋ ਡਿਫੈਂਸ ਜੋ ਦਿੱਤਾ ਜਾ ਸਕਦਾ ਵੈ, ਸੋ ਭਾਜਪਾ ਦੇ ਨੇ। ਉਸ ਤੋਂ ਬਾਅਦ ਨਿਤਿਨ ਗਡਕਰੀ ਨੂੰ ਭਾਜਪਾ ਦੇ ਜੋ ਜਿਨ੍ਹਾਂ ਕੋਲ ਪਹਿਲਾਂ ਜੋ ਵੱਡੇ ਮੰਤਰਾਲੇ ਸੀਗੇ, ਦੁਬਾਰਾ ਫਿਰ ਉਹਨਾਂ ਨੂੰ ਹੀ ਮੰਤਰਾਲੇ ਦਿੱਤੇ ਜਾਣਗੇ। ਜੋਤਿਰਾਦਿੱਤਿਆ ਸਿੰਧੀਆ, ਉਹਨਾਂ ਨੂੰ ਵੀ ਭਾਜਪਾ ਦੇ ਵੱਲੋਂ ਜੋ Member of Parliament ਜੇਤੂ ਹੋਣ ਤੋਂ ਬਾਅਦ ਵੱਡਾ ਮੰਤਰੀ ਮੰਡਲ ਹੈ ਦਿੱਤਾ ਜਾ ਸਕਦਾ ਵਾ। ਇਸ ਤੋਂ ਬਾਅਦ ਪਿਊਸ਼ ਗੋਇਲ, ਜੋ ਕਿ ਭਾਜਪਾ ਦੇ ਜੋ ਐਮਪੀ ਨੇ, ਰਕਸ਼ਾ ਖੜਸੇ ਭਾਜਪਾ ਦੇ ਐਮਪੀ ਨੇ, ਜਤਿੰਦਰ ਸਿੰਘ ਜੋ ਕਿ ਉਹ ਵੀ ਭਾਜਪਾ ਦੇ ਜੋ ਐਮਪੀ ਨੇ। ਸੋ ਇਹ ਲਿਸਟ ਉਹ ਹੈ ਜਿਨ੍ਹਾਂ ਨੂੰ ਮੰਤਰੀ ਮੰਡਲ ਹੈ ਜੋ ਦਿੱਤੇ ਜਾ ਸਕਦੇ ਨੇ। ਸੋ ਉਸ ਤੋਂ ਬਾਅਦ ਜਤਿੰਦਰ ਸਿੰਘ ਜੋ ਕਿ ਭਾਜਪਾ ਦੀ ਨੇ, ਰਾਓ ਇੰਦਰਜੀਤ ਸਿੰਘ ਜੋ ਕਿ ਭਾਜਪਾ ਦੇ ਸਾਂਸਦ ਨੇ, ਮਨੋਹਰ ਲਾਲ ਖੱਟਰ ਜੋ ਕਿ ਭਾਜਪਾ ਦੇ ਸਾਂਸਦ ਨੇ ਸਾਂਸਦ ਨੇ ਹਰਿਆਣਾ ਤੋਂ ਨੇ, ਸੋ ਇਹਨਾਂ ਨੂੰ ਵੱਡਾ ਮੰਤਰੀ ਮੰਡਲ ਹੈ ਦਿੱਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਮਨਸੁਖ ਮੰਡਾਵੀਆ ਜੋ ਕਿ ਭਾਜਪਾ ਦੇ ਨੇ, ਪਹਿਲਾਂ ਵੀ ਇਹਨਾਂ ਕੋਲ ਮੰਤਰੀ ਮੰਡਲ ਰਿਹਾ ਹੈ, ਸੋ ਦੁਬਾਰਾ ਇਹਨਾਂ ਨੂੰ ਮੰਤਰੀ ਮੰਡਲ ਹੈ ਜੋ ਦਿੱਤਾ ਜਾ ਸਕਦਾ ਹੈ। ਸੋ ਅਸ਼ਵਨੀ ਵੈਸ਼ਨਵ ਭਾਜਪਾ ਦੇ ਨੇ, ਸ਼ਾਂਤਨੂ ਠਾਕੁਰ ਭਾਜਪਾ ਦੇ, ਜੀ ਕਿਸ਼ਨ ਰੈੱਡੀ ਭਾਜਪਾ, ਹਰਦੀਪ ਸਿੰਘ ਪੁਰੀ ਭਾਜਪਾ, ਬੰਦੀ ਸੰਜੇ ਭਾਜਪਾ, ਸ਼ੋਭਾ ਕੰਦਰਲਾਜੇ ਭਾਜਪਾ, ਰਵਨੀਤ ਸਿੰਘ ਬਿੱਟੂ ਜੋ ਕਿ ਪੰਜਾਬ ਤੋਂ ਨੇ, ਲੁਧਿਆਣਾ ਲੋਕ ਸਭਾ ਸੀਟ ਤੋਂ ਕੰਟੈਸਟ ਕੀਤਾ ਸੀ ਲੋਕ ਸਭਾ ਚੋਣਾਂ ਦੇ ਵਿੱਚ, ਉਹ ਚੋਣਾਂ ਦੇ ਵਿੱਚ ਬੜੇ ਹੀ ਘੱਟ ਮਾਰਜਨ ਤੋਂ ਹਾਰ ਤਾਂ ਗਏ ਨੇ, ਪਰ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਲਿਜਾਇਆ ਜਾ ਸਕਦਾ ਹੈ। ਰਾਜ ਸਭਾ ਦੇ ਵਿੱਚ ਉਹਨਾਂ ਨੂੰ ਮੰਤਰੀ ਮੰਡਲ ਹੈ ਜੋ ਵੱਡਾ ਦਿੱਤਾ ਜਾ ਸਕਦਾ ਵੈਸੇ ਲਿਸਟ ਦੇ ਵਿੱਚ ਨਾਮ ਹੈ ਜੋ ਉਹਨਾਂ ਦਾ ਚਰਚਾ ਦੇ ਵਿੱਚ ਬਣਿਆ ਹੋਇਆ ਵੈ। ਹੋ ਸਕਦਾ ਹੈ ਕਿ ਜਲਦ ਹੀ ਜੋ ਨਾਮ ਨੇ, ਨਾਮ ਦੀਆਂ ਤਸਵੀਰਾਂ ਨੇ ਜੋ ਸਾਫ਼ ਹੋ ਜਾਣਗੀਆਂ ਔਰ ਸਪਸ਼ਟ ਹੋ ਜਾਵੇਗਾ ਕਿ ਕਿਸ ਨੂੰ ਕਿਸ ਤਰੀਕੇ ਦਾ ਮੰਤਰੀ ਮੰਡਲ ਹੈ ਜੋ ਕੇਂਦਰ ਦੀ ਕੈਬਨਿਟ ਦੇ ਵਿੱਚ ਦਿੱਤਾ ਜਾਵੇਗਾ। ਇਸ ਦੇ ਨਾਲ ਲਿਸਟ ਲਈ ਤੁਹਾਨੂੰ ਜਾਣਕਾਰੀ ਸਾਂਝੀ ਕਰਦੇ ਹਾਂ। ਸਰਬਾਨੰਦ ਸੋਨਵਾਲ ਜੋ ਕਿ ਭਾਜਪਾ ਤੋਂ ਨੇ, ਬੀ ਐਲ ਸ਼ਰਮਾ ਭਾਜਪਾ, ਕਿਰਨ ਰਿਜਿਜੂ ਭਾਜਪਾ, ਪ੍ਰਤਾਪ ਰਾਓ ਜਾਦਵ ਸ਼ਿਵ ਸੈਨਾ ਤੋਂ ਸ਼ਿੰਦੇ ਸ਼ਿੰਦੇ ਧੜੇ ਤੋਂ, ਜੋ ਕਿ ਰਾਜਨਾਥ ਠਾਕੁਰ ਜੇਡੀਯੂ ਤੋਂ, ਲੱਲਨ ਸਿੰਘ ਜੇਡੀਯੂ ਤੋਂ, ਇਸ ਤੋਂ ਬਾਅਦ ਮੋਹਨ ਨਾਇਡੂ ਜੋ ਕਿ ਟੀਡੀਪੀ ਤੋਂ ਨੇ, ਪੀ ਚੰਦਰਸ਼ੇਖਰ ਪੇਮਾਸਨੀ ਜੋ ਕਿ ਟੀਡੀਪੀ ਤੋਂ ਨੇ, ਚਿਰਾਗ ਪਾਸਵਾਨ ਐਲਜੇਪੀ ਤੋਂ ਨੇ, ਜੀਤਨ ਰਾਓ ਮਾਂਝੀ ਐਚਏਐਮ ਤੋਂ ਨੇ, ਅਰੁਣ ਅਨੁਪ੍ਰਿਆ ਪਟੇਲ ਆਪਣਾ ਦਲ ਤੋਂ ਨੇ, ਐਚਡੀ ਕੁਮਾਰ ਨਿਵਾਸੀ ਜੇਡੀ ਜੋ ਕਿ ਜੇਡੀ ਤੋਂ ਨੇ। ਇਸ ਤੋਂ ਬਾਅਦ ਜੋ ਅਖੀਰਲਾ ਨਾਮ ਹੈ ਰਾਮਦਾਸ ਅਠਾਵਲੇ ਜੋ ਆਰਪੀਆਈ ਪਾਰਟੀ ਤੋਂ ਨੇ। ਸੋ ਇਹ ਜੋ ਸੂਚੀ ਹੈ ਜੋ ਕਿ ਹੋ ਸਕਦਾ ਹੈ ਕਿ ਇਸ ਸੂਚੀ ਦੇ ਵਿੱਚ ਜੋ ਨਾਮ ਦਰਜ ਨੇ, ਜੋ ਤੁਹਾਡੇ ਨਾਲ ਨਾਮ ਸਾਂਝੇ ਕੀਤੇ ਨੇ, ਅੱਜ ਸਹੁੰ ਚੁੱਕਦੇ ਹੋਏ ਦਿਖਾਈ ਦੇਣਗੇ। ਇਹਨਾਂ ਚੋਂ ਕੁਝ ਨਾਮ ਸਹੁੰ ਚੁੱਕਦੇ ਹੋਏ ਦਿਖਾਈ ਦੇ ਸਕਦੇ ਨੇ ਔਰ ਜਲਦ ਹੀ ਬਾਕੀ ਦੇ ਵੀ ਸਦੱਸਿਆ ਨੇ ਜੋ ਸਹੁੰ ਚੁੱਕਦੇ ਹੋਏ ਦਿਖਾਈ ਦੇ ਸਕਦੇ ਨੇ। ਸੋ ਅੱਜ ਸਹੁੰ ਚੁੱਕ ਸਮਾਰੋਹ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਸਹੁੰ ਚੁੱਕਣ ਜਾ ਰਹੇ ਨੇ ਔਰ ਇਸ ਹੈਟ੍ਰਿਕ ਦੇ ਵਿੱਚ ਜੋ ਜੋ ਇਸ ਵਾਰ ਨਵੇਂ ਨਾਮ ਵੀ ਨੇ, ਕੁਝ ਪੁਰਾਣੇ ਨਾਮ ਵੀ ਨੇ, ਸੋ ਕੁਝ ਵੱਡੇ ਨਾਮ ਵੀ ਨੇ ਜੋ ਕਿ ਪਹਿਲਾਂ ਤੋਂ ਹੀ ਵੱਡੇ ਮੰਤਰਾਲੇ ਜਿਨ੍ਹਾਂ ਦੇ ਕੋਲ ਸੀ, ਸੋ ਦੁਬਾਰਾ ਉਹਨਾਂ ਨੂੰ ਕਿਹੜੇ ਮੰਤਰਾਲੇ ਦਿੱਤੇ ਜਾਂਦੇ ਨੇ, ਰਿਪੀਟ ਉਹੀ ਮੰਤਰਾਲੇ ਹੋਣਗੇ। ਸੋ ਸਾਰੀਆਂ ਗੱਲਾਂ ਨੇ ਜੋ ਕਿ ਕਲੀਅਰ ਸਮੇਂ ਦੇ ਨਾਲ ਹੋ ਜਾਣਗੀਆਂ। ਸੋ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੋ ਸੂਚੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਜਾਣਕਾਰੀ ਹੈ ਐਮਪੀਆਂ ਦੇ ਨਾਮ ਦੀ ਔਰ ਜੋ ਉਹਨਾਂ ਦੇ ਜੋ ਰਾਜਨੀਤਿਕ ਪਾਰਟੀਆਂ ਦੇ ਨਾਮ ਦੀ, ਜਿਸ ਦੇ ਵਿੱਚ ਕਿ ਭਾਜਪਾ ਦੇ ਜੋ ਕਿ ਹੋਰ ਉਸਦੇ ਐਨਡੀਏ ਦੇ ਜੋ ਜੋ ਐਨਡੀਏ ਦੇ ਗਰੁੱਪ ਦੇ ਵਿੱਚ ਜਿੰਨੇ ਵੀ ਭਾਜਪਾ ਦੇ ਸਹਿਯੋਗੀ ਰਾਜਨੀਤਿਕ ਦਲ ਨੇ, ਸਭ ਦੀ ਸੂਚੀ ਦੇ ਵਿੱਚੋਂ ਜੋ ਨਾਮ ਨੇ ਉਹ ਐਡ ਕੀਤੇ ਗਏ ਨੇ। ਸੋ ਅੱਜ ਸਹੁੰ ਚੁੱਕਦੇ ਹੋਏ ਦਿਖਾਈ ਦੇ ਸਕਦੇ ਨੇ। ਸੋ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ ਰਹੋ। ਇਸ ਟੌਪਿਕ ਤੇ ਤੁਹਾਨੂੰ ਵਧੇਰੀ ਅਪਡੇਟ ਦਿੰਦੇ ਰਵਾਂਗੇ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।